ਹਾਂਜੀ, ਬਹੁਤ ਹੀ ਜ਼ਿਆਦਾ ਸੋਹਣੇ ਗਰਮੀਆਂ ਦਾ ਦੁਪੱਟਾ ਸੂਟ ਲੈ ਕੇ ਆਏ ਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਣਾ, ਬਹੁਤ ਘੱਟ ਰੇਟ ਹੋਏਗਾ। ਇਹ ਰਹੇਗਾ ਜੀ ਪੰਜ metre printed, digital printed pure Giza cotton ਦੇ ਵਿੱਚ ਸੂਟ ਰਹੇਗਾ। ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਆ, ਨਾਲ ਦੁਪੱਟਾ ਮਸਲੀਨ ਦਾ ਮਿਲੇਗਾ। ਦੁਪੱਟਾ ਤੁਹਾਨੂੰ ਢਾਈ ਮੀਟਰ ਡਿਜੀਟਲ ਪ੍ਰਿੰਟਡ ਮਿਲੇਗਾ। ਤੁਸੀਂ ਓਨਲੀ ਨੌਂ ਸੌ ਨੜਿੰਨਵੇਂ ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਨੌਂ ਸੌ ਨੜਿੰਨਵੇਂ ਦੇ ਵਿੱਚ ਐਕਸਟਰਾ ਕੋਈ ਸ਼ਿਪਿੰਗ ਨਹੀਂ ਹੈ। ਇਹਨਾਂ 'ਚ ਜੋ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਪੰਜ ਮੀਟਰ ਕੋਲਕਾਤਾ ਕਾਟਨ ਦਾ ਇਹ ਸੂਟ ਰਹੇਗਾ। ਫੈਂਸੀ ਸਟਾਈਲ ਦੇ ਵਿੱਚ ਵਰਕ ਹੋਇਆ, ਬਾਜੂ ਤੇ ਵੀ ਵਰਕ ਮਿਲੇਗਾ। ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ, ਸੱਤ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਫੈਂਡੀ ਸਿਲਕ ਵਾਲਾ ਆਪਾਂ ਇਹ ਸੂਟ ਰੀਸਟਾਕ ਕਰਤੇ ਜੀ। ਬੂਟੀ ਦਾ ਵਰਕ ਰਹੇਗਾ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਦੁਪੱਟਾ ਵੀ ਤੁਹਾਨੂੰ ਸਵਾ ਦੋ ਮੀਟਰ ਮਿਲੇਗਾ। ਦੁਪੱਟੇ ਤੇ ਦੋਨੋਂ ਸਾਈਡ ਤੁਹਾਨੂੰ ਵਰਕ ਮਿਲੇਗਾ ਤੇ ਤੁਸੀਂ ਸੱਤ ਸੌ ਪੰਜਾਹ ਦੇ ਵਿੱਚ ਇਹ ਵੀ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਰੀਸਟਾਕ ਕਰ ਦਿੱਤਾ। ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਸੂਟਾਂ ਨੂੰ ਰਿਸਪੌਂਸ ਮਿਲਿਆ ਤੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਡਿਮਾਂਡ ਸੀ। ਸੋ ਤੁਸੀਂ ਇਹਨਾਂ ਨੂੰ ਹੁਣ ਦੁਬਾਰਾ ਆਰਡਰ ਕਰ ਸਕਦੇ ਹੋ, ਜਿੰਨਾ ਭੈਣਾਂ ਦੇ ਪੈਂਡਿੰਗ 'ਚ ਨੇ। ਮੈਚਿੰਗ ਸੂਟ ਰਹਿਣਗੇ ਜੀ। ਇਹ ਸਮਰ ਦਾ ਫੈਬਰਿਕ ਆ, ਗਰਮੀ ਦੇ ਵਿੱਚ ਵੀਅਰ ਕਰਨ ਲਈ। ਮਸਲੀਨ ਕਾਟਨ ਮੈਚਿੰਗ ਸੂਟ ਨੇ, ਫੁੱਲ ਸਾਈਜ਼ਾਂ ਨਾਲ ਦੁਪੱਟਾ ਮਿਲੇਗਾ। ਪ੍ਰਿੰਟਡ ਸ਼ਰਟ ਮਿਲੇਗੀ ਇੱਕ ਪਚੱਤਰ ਵੱਡੇ ਪਨੇ ਦੇ ਵਿੱਚ, ਬਾਟਮ ਦੋ ਮੀਟਰ ਪਲੇਨ ਵੱਡੇ ਪਨੇ ਦੇ ਵਿੱਚ, ਫੁੱਲ ਸਾਈਜ਼ ਦਾ ਸੁਪਰ ਨੈਟ ਦਾ ਦੁਪੱਟਾ ਟਾਈ ਡਾਈ ਦੇ ਵਿੱਚ। ਸੱਤ ਸੌ ਦੇ ਵਿੱਚ ਇਹ ਘਰ ਘਰ ਬੈਠੇ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਇਹਨਾਂ ਵਿੱਚੋਂ ਵੀ ਤੁਸੀਂ ਬਾਈ ਕਰ ਸਕਦੇ ਹੋ ਵਿਦ ਦੁਪੱਟਾ ਸੂਟ ਓਨਲੀ ਸੱਤ ਸੌ। ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਪਿਓਰ ਟੈਬੀ ਸ਼ਿਮਰ ਸ਼ਰਟ ਰਹੇਗੀ ਜੈਪੁਰੀ ਦੇ ਵਿੱਚ, ਟੈਬੀ ਸ਼ਿਮਰ ਸਿਲਕ ਬਾਟਮ ਢਾਈ ਮੀਟਰ ਤੇ ਨਾਲ shimmer tabby shimmer hand painted dupatta ਗਿਆਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਡਰੈਸ ਰਹੇਗੀ ਜੀ, ਰੈਡੀਮੇਡ ਰਹਿਣਗੇ ਪਾਰਟੀ ਵੀਅਰ ਤੇ ਤੁਸੀਂ ਇਹਨਾਂ ਚੋਂ ਵੀ ਬਾਈ ਕਰ ਸਕਦੇ ਹੋ। ਆਪਣੇ ਕੋਲ ਰੈਡੀਮੇਡ ਵੀ ਮਿਲ ਜਾਂਦੇ ਨੇ। ਸੋ ਤੁਸੀਂ WhatsApp ਤੇ ਮੈਸੇਜ ਕਰੋ, ਤੁਹਾਨੂੰ ਗਰੁੱਪ ਵਿੱਚ ਐਡ ਕੀਤਾ ਜਾਏਗਾ ਤੇ ਤੁਸੀਂ ਇਹਨਾਂ ਚੋਂ ਵੀ ਆਪਣਾ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਤੇ ਤੁਹਾਨੂੰ ਪੂਰੀ ਡਿਟੇਲ ਸੈਂਡ ਕੀਤੀ ਜਾਏਗੀ। ਇਹ ਵੀ ਪਿਓਰ ਦੇ ਵਿੱਚ ਰਹੇਗਾ, ਪਿਓਰ ਸ਼ਿਮਰ ਟਿਸ਼ੂ ਸਿਲਕ ਦੇ ਵਿੱਚ, ਨਾਰਮਲ ਪਣੇ ਦੇ ਵਿੱਚ ਮਿਲੇਗਾ, ਬਨਾਰਸੀ ਆਲ ਓਵਰ। ਇਹ ਤੁਹਾਨੂੰ ਮਿਲੇਗਾ ਚਾਰ ਸੌ ਅੱਸੀ ਪਰ ਮੀਟਰ। ਤੁਸੀਂ ਇਹਨਾਂ ਚੋਂ ਵੀ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇ, ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਵਿੱਚ ਹੋਰ ਵੀ ਕਲਰ ਨੇ, ਤੁਸੀਂ ਸਕਰੀਨਸ਼ਾਟ ਸੈਂਡ ਕਰੋ, ਤੁਹਾਨੂੰ ਸਾਰੇ ਸੈਂਡ ਕੀਤੇ ਜਾਣਗੇ। Thank you ਜੀ।